ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਕਿਸੇ ਕਵੀ ਨੇ ਲਿਖਿਆ ਹੈ, ਅਖੇ हज़ारों बिजलियां गिरे, हज़ारों बिजलियां गिरे, लाखों आंधियां उठे, वो फूल खिल के रहेंगे जो खिलने वाले हैं। ਇਹ ਜਿਹੜਾ ਕਮਲ ਦਾ ਫੁੱਲ ਹੈ, ਇਹ ਭਾਵੇਂ ਲੱਖਾਂ ਨੇਰੀਆਂ ਉੱਠ ਕਰਨ ਤੇ ਹਜ਼ਾਰਾਂ ਬਿਜਲੀਆਂ ਡਿੱਗ ਪੈਣ, ਇਹ ਫੁੱਲ ਤਾਂ ਖਿੜ ਕੇ ਰਹੂਗਾ। ਦੋਸਤੋ, ਅੱਜ ਤੋਂ ਤਕਰੀਬਨ ਪੌਣੇ ਦੋ ਸੌ ਸਾਲ ਪਹਿਲਾਂ ਪੰਜਾਬ ਦੀ ਜਿਹੜੀ ਫੌਜ ਸੀ, ਅਫਗਾਨਿਸਤਾਨ ਤੇ ਹਮਲਾ ਕਰਨ ਵਾਸਤੇ ਜਦੋਂ ਗਈ ਤੇ ਉਸ ਫੌਜ ਦੀ ਅਗਵਾਈ ਹਰੀ ਸਿੰਘ ਨਲਵਾ, ਹਜ਼ਾਰ ਸਾਲ ਬਾਅਦ ਪਹਿਲੀ ਵਾਰ ਪੰਜਾਬ ਦੀ ਫੌਜ ਨੇ ਅਫਗਾਨਿਸਤਾਨ ਤੇ ਹਮਲਾ ਕੀਤਾ ਤੇ ਜਿਹੜਾ ਹਿੰਦੁਸਤਾਨ ਤੇ ਅਫਗਾਨਿਸਤਾਨ ਦੀ ਜਿਹੜੀ ਜਿਹੜੀ ਹੱਦ ਹੈ, ਉਹਦੇ ਤੇ ਇੱਕ ਦਰਿਆ ਵਾਕਿਆ ਹੈ। ਉਹ ਦਰਿਆ ਦਾ ਨਾਮ ਹੈ ਅਟਕ ਦਰਿਆ। ਤੇ ਜਦੋਂ ਉਹ ਅਟਕ ਦਰਿਆ ਬੜਾ ਤੇਜ਼ ਚੱਲਣ ਵਾਲਾ ਦਰਿਆ ਹੈ।